ਇਸ ਸਮੇਂ ਅਸੀਂ ਕਾਲਕਾ ਸ਼ਿਮਲਾ ਰੇਲ ਮਾਰਗ ਤੇ ਪੰਦਰਾਂ ਸੌ ਇਕੱਤੀ ਮੀਟਰ ਅਰਥਾਤ ਪੰਜ ਹਜ਼ਾਰ ਤੇਈ ਫੁੱਟ ਦੀ ਉਚਾਈ ਤੇ ਬਣੇ ਬੇਹੱਦ ਖੂਬਸੂਰਤ ਬੜੋਗ ਰੇਲਵੇ ਸਟੇਸ਼ਨ ਤੇ ਆਏ। ਔਖੇ ਮੌਸਮ ਦੌਰਾਨ ਔਖੇ ਪਹਾੜੀ ਇਲਾਕਿਆਂ 'ਚੋਂ ਕੱਢੀ ਗਈ ਕਾਲਕਾ ਸ਼ਿਮਲਾ ਰੇਲ ਲਾਈਨ ਮਨੁੱਖੀ ਇੱਛਾ ਸ਼ਕਤੀ ਦੀ ਜਿੱਤ ਦਾ ਪ੍ਰਤੀਕ ਹੈ। ਦਾਰਜੀਲਿੰਗ ਹਿਮਾਲੀਅਨ ਰੇਲਵੇ ਤੇ ਨੀਲਗਿਰੀ ਮਾਊਂਟੇਨ ਰੇਲਵੇ ਦੇ ਨਾਲ ਮਾਊਂਟੇਨ ਰੇਲਵੇਜ਼ ਆਫ ਇੰਡੀਆ ਦੇ ਹਿੱਸੇ ਵਜੋਂ ਸ਼ਾਮਲ ਕਾਲਕਾ ਸ਼ਿਮਲਾ ਰੇਲਵੇ ਨੂੰ ਦਸ ਜੁਲਾਈ ਦੋ ਹਜ਼ਾਰ ਅੱਠ ਨੂੰ ਯੂਨੇਸਕੋ ਦੀ ਵਿਸ਼ਵ ਵਿਰਾਸਤ ਸੂਚੀ ਵਿੱਚ ਦਰਜ ਕੀਤਾ ਗਿਆ ਸੀ। ਕਾਲਕਾ ਤੋਂ ਸ਼ਿਮਲਾ ਤੱਕ ਛਿਆਨਵੇਂ ਕਿਲੋਮੀਟਰ ਲੰਬੀ ਇਹ ਲਾਈਨ ਇੱਕ ਸੌ ਦੋ ਸੁਰੰਗਾਂ, ਨੌ ਸੌ ਅਠਾਸੀ ਪੁਲਾਂ ਅਤੇ ਨੌ ਸੌ ਸਤਾਰਾਂ ਮੋੜਾਂ ਤੋਂ ਲੰਘਦੀ ਹੈ, ਜਿਨ੍ਹਾਂ ਵਿੱਚੋਂ ਅਠਤਾਲੀ ਡਿਗਰੀ ਦੇ ਬਹੁਤ ਤਿੱਖੇ ਮੋੜ ਨੇ। ਬੜੋਗ ਦੇ ਨੇੜੇ ਸਭ ਤੋਂ ਲੰਬੀ ਸੁਰੰਗ ਗਿਆਰਾਂ ਸੌ ਤਰਤਾਲੀ ਮੀਟਰ ਦੀ ਹੈ। ਕਾਨੋਹ ਦੇ ਨੇੜੇ ਪੱਥਰ ਦਾ ਚਾਰ ਮੰਜ਼ਲਾ ਕਮਾਨਦਾਰ ਪੁਲ ਇੰਜੀਨੀਅਰਿੰਗ ਦਾ ਇੱਕ ਅਜੂਬਾ ਤੇ ਫੋਟੋਗ੍ਰਾਫਰਾਂ ਲਈ ਖਿੱਚ ਦਾ ਕੇਂਦਰ ਹੈ। ਕਾਲਕਾ ਤੋਂ ਸ਼ਿਮਲਾ ਤੱਕ ਜਦੋਂ ਰੇਲ ਗੱਡੀ ਪੱਚੀ ਮੀਟਰ ਅੱਗੇ ਵੱਧਦੀ ਹੈ ਤਾਂ ਇਸ ਰੇਲ ਲਾਈਨ ਦੀ ਉਚਾਈ ਇੱਕ ਮੀਟਰ ਵੱਧ ਜਾਂਦੀ ਹੈ ਅਤੇ ਅੰਤ ਇਹ ਦੋ ਹਜ਼ਾਰ ਛਿਹੱਤਰ ਮੀਟਰ ਦੀ ਉਚਾਈ ਤੇ ਸ਼ਿਮਲਾ ਵਿਖੇ ਪਹੁੰਚਦੀ ਹੈ। ਇਹ ਢਲਾਣ ਬਹੁਤ ਹੀ ਖੜ੍ਹੀ ਹੈ ਤੇ ਇਹ ਕਾਲਕਾ ਸ਼ਿਮਲਾ ਰੇਲਵੇ ਟਰੈਕ ਦੀ ਇੰਜੀਨੀਅਰਿੰਗ ਦੀ ਇੱਕ ਖਾਸ ਵਿਸ਼ੇਸ਼ਤਾ ਹੈ, ਕਿਉਂਕਿ ਇਹ ਰੇਲ ਗੱਡੀ ਨੂੰ ਪਹਾੜੀ ਖੇਤਰਾਂ ਵਿੱਚ ਆਸਾਨੀ ਨਾਲ ਉੱਪਰ ਚੜ੍ਹਨ ਦੀ ਇਜਾਜ਼ਤ ਦਿੰਦੀ ਹੈ। ਬੜੋਗ ਵਿਖੇ ਇਸ ਮਾਰਗ ਦੀ ਗਿਆਰਾਂ ਸੌ ਤਰਤਾਲੀ ਪੁਆਇੰਟ ਛੇ ਇੱਕ ਮੀਟਰ ਲੰਬੀ ਸੈਂਡਸਟੋਨ 'ਚੋਂ ਲੰਘਦੀ ਹੋਈ ਇਹ ਸਭ ਤੋਂ ਲੰਬੀ ਸੁਰੰਗ ਕਾਫੀ ਸਮੇਂ ਤੱਕ ਭਾਰਤ ਦੀ ਦੂਜੀ ਸਭ ਤੋਂ ਲੰਬੀ ਸੁਰੰਗ ਸੀ। ਇਸ ਦਾ ਨਿਰਮਾਣ ਮੁੱਖ ਇੰਜੀਨੀਅਰ ਐਚ ਐਸ ਹੈਰਿੰਗਟਨ ਦੀ ਨਿਗਰਾਨੀ ਹੇਠ ਇੱਕ ਸਥਾਨਕ ਸਾਧੂ ਭਾਲਕੂ ਦੇ ਮਾਰਗਦਰਸ਼ਨ ਨਾਲ ਜੁਲਾਈ ਉੱਨੀ ਸੌ ਤੋਂ ਸਤੰਬਰ ਉੱਨੀ ਸੌ ਤਿੰਨ ਦੇ ਵਿਚਕਾਰ ਅੱਠ ਲੱਖ ਚਾਲੀ ਹਜ਼ਾਰ ਰੁਪਏ ਦੀ ਲਾਗਤ ਨਾਲ ਹੋਇਆ ਸੀ। ਇਸ ਦਾ ਨਾਂ ਇੱਕ ਅੰਗਰੇਜ਼ ਰੇਲਵੇ ਇੰਜੀਨੀਅਰ, ਜਿਸ ਦਾ ਨਾਂ ਬੜੋਗ ਸੀ, ਦੇ ਨਾਂ 'ਤੇ ਰੱਖਿਆ ਗਿਆ ਸੀ। ਬੜੋਗ ਜੋ ਪਹਿਲਾਂ ਇਸ ਸੁਰੰਗ ਨੂੰ ਦੋਵਾਂ ਸਿਰਿਆਂ ਤੋਂ ਨਹੀਂ ਸਨ ਮਿਲਾ ਸਕੇ, ਜਿਸ ਕਾਰਨ ਅੰਗਰੇਜ਼ ਸਰਕਾਰ ਨੇ ਉਹਨਾਂ ਨੂੰ ਇੱਕ ਰੁਪਏ ਦਾ ਜੁਰਮਾਨਾ ਕੀਤਾ ਸੀ, ਪਰ ਸ਼ਰਮਿੰਦਗੀ ਮਹਿਸੂਸ ਕਰਦਿਆਂ ਹੋਏ ਉਹਨਾਂ ਇੱਥੇ ਆਤਮ ਹੱਤਿਆ ਕਰ ਲਈ ਸੀ। ਉਹਨਾਂ ਦੀ ਅਸਫਲ ਸੁਰੰਗ ਅੱਜ ਵੀ ਇੱਥੋਂ ਇੱਕ ਕਿਲੋਮੀਟਰ ਦੂਰੀ ਤੇ ਸਥਿਤ ਹੈ। ਅਜਿਹੇ ਕਿਰਦਾਰ ਹੁਣ ਸੌਖਿਆਂ ਕਿੱਥੋਂ ਲੱਭਦੇ ਨੇ? ਖੈਰ, ਕਦੇ ਚੰਡੀਗੜ੍ਹ ਤੋਂ ਸ਼ਿਮਲੇ ਵੱਲ ਜਾਵੋ ਤਾਂ ਧਰਮਪੁਰ ਤੋਂ ਸੁਰਨ ਦੇ ਵਿਚਕਾਰ ਬੜੋਗ ਰੇਲਵੇ ਸਟੇਸ਼ਨ ਤੇ ਜ਼ਰੂਰ ਜਾਣਾ। ਹਾਲਾਂਕਿ ਬਜ਼ੁਰਗਾਂ ਵਾਸਤੇ ਤਿੱਖੀ ਉਚਾਈ ਤੇ ਚੜ੍ਹਨਾ ਜਾਂ ਉਤਰਨਾ ਸੌਖਾ ਨਹੀਂ। ਅਗਰ ਰੇਲ ਗੱਡੀ ਰਾਹੀਂ ਉੱਥੇ ਪੁੱਜ ਕੇ ਠਹਿਰਨਾ ਚਾਹੋ ਤਾਂ ਰੇਲਵੇ ਵੱਲੋਂ ਰਿਹਾਇਸ਼ ਦੀ ਸੁਵਿਧਾ ਮੌਜੂਦ ਹੈ ਅਤੇ ਖਾਣ ਪੀਣ ਵਾਸਤੇ ਸਰਕਾਰੀ ਕੰਟੀਨ ਵੀ ਹੈ।